ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਸਿੱਖਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਭਾਰਤ ਦੇਸ਼ ਅਤੇ ਸਿੱਖ ਧਰਮ ਦਾ ਨਾਂ ਰੌਸ਼ਨ ਕੀਤਾ ਹੈ, ਉੱਥੇ ਹੀ ਹੁਣ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਨਾਲ ਜੁੜੇ 16 ਸਾਲ ਦੇ ਅੰਮ੍ਰਿਤਧਾਰੀ ਸਿੱਖ ਨੌਜਵਾਨ Japgobind Singh ਨੇ ਕੈਨੇਡਾ ਦੇ ਵਿੱਚ ਪਾਇਲਟ ਬਣ ਕੇ ਇਤਿਹਾਸ ਰਚ ਦਿੱਤਾ ਹੈ। ਜਪਗੋਬਿੰਦ ਨੇ ਪਾਇਲਟ ਬਣਨ ਦੀ ਤਿਆਰੀ BC ਤੋਂ ਸ਼ੁਰੂ ਕੀਤੀ ਸੀ। ਅਲਬਰਟਾ ਔਰ ਓਨਟਾਰੀਓ ਤੋਂ ਟ੍ਰੇਨਿੰਗ ਲੈਣ ਤੋਂ ਬਾਅਦ ਉਹਨੇ ਆਖਰੀ ਟ੍ਰੇਨਿੰਗ ਕਿਊਬਿਕ 'ਚ ਪੂਰੀ ਕੀਤੀ ਹੈ। ਜਪਗੋਬਿੰਦ ਗਣਿਤ, ਇਤਿਹਾਸ, ਸੰਗੀਤ, ਵਿਗਿਆਨ ਸਮੇਤ ਰੋਬੋਟਿਕ ਦੇ ਮੁਕਾਬਲੇ 'ਚ ਵੀ ਅੱਵਲ ਰਿਹਾ ਹੈ। ਉਹਨੇ 16 ਸਾਲ ਦੀ ਉਮਰ 'ਚ ਹੀ ਆਪਣਾ ਸੁਪਨਾ ਪੂਰਾ ਕੀਤਾ ਹੈ। ਕਿ ਉਮਰ ਘੱਟ ਹੋਣ ਕਰਕੇ ਉਹਨੂੰ ਹਲੇ ਡਰਾਈਵਿੰਗ ਲਾਇਸੈਂਸ ਨਹੀਂ ਮਿਲਿਆ, ਪਰ ਕੈਨੇਡਾ ਟਰਾਂਸਪੋਰਟ ਨੇ ਉਹਨੂੰ ਜਹਾਜ਼ ਉਡਾਉਣ ਦਾ ਲਾਇਸੈਂਸ ਜਾਰੀ ਕਰ ਦਿੱਤਾ ਹੈ। ਹਾਲ ਹੀ ਵਿੱਚ ਜਪਗੋਬਿੰਦ ਸਿੰਘ ਨੇ International Award Duke of Edinburgh 'ਚ ਕਾਂਸੇ ਅਤੇ ਚਾਂਦੀ ਦਾ ਪਦਕ ਹਾਸਲ ਕੀਤਾ ਹੈ। ਜਪਗੋਬਿੰਦ ਨੇ ਖਾਲਸਾ ਸਕੂਲ ਸਰੀ ਔਰ ਗੁਰੂ ਅੰਗਦ ਦੇਵ ਐਲੀਮੈਂਟਰੀ ਸਕੂਲ ਤੋਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਉਹਨੇ ਸੈਂਟ ਮਾਈਕਲ ਹਾਈ ਸਕੂਲ ਤੋਂ ਅੱਗੇ ਦੀ ਪੜ੍ਹਾਈ ਕੀਤੀ ਹੈ। ਹੁਣ ਉਹਨੂੰ ਓਟਾਵਾ ਦੀ ਯੂਨੀਵਰਸਿਟੀ ਵੱਲੋਂ ਐਰੋਸਪੇਸ ਇੰਜੀਨੀਅਰਿੰਗ 'ਚ ਸਕਾਲਰਸ਼ਿਪ ਮਿਲੀ ਹੈ, ਜੋ ਉਹਦੇ ਲਈ ਬਹੁਤ ਵੱਡੀ ਉਪਲਬਧੀ ਹੈ। ਇਸ ਤੋਂ ਇਲਾਵਾ ਜਪਗੋਬਿੰਦ ਸਿੰਘ ਨੂੰ ਗੱਤਕਾ, ਕੀਰਤਨ, ਤਬਲਾ ਵਜਾਉਣ ਦੇ ਨਾਲ-ਨਾਲ ਗੇਮਸ ਦਾ ਵੀ ਸ਼ੌਕ ਹੈ। ਉਹ ਓਨਟਾਰੀਓ ਡਿਸਟ੍ਰਿਕਟ ਸੋਕਰ ਲੀਗ 'ਚ ਵੀ ਖੇਲਦਾ ਹੈ। ਪਿਛਲੇ ਦਿਨੀ ਇੰਗਲੈਂਡ 'ਚ ਹੋਈ ਕਾਮਨਵੈਲਥ ਖੇਲਾਂ 'ਚ ਉਹਨੇ ਪਦਕ ਜਿੱਤ ਕੇ ਵੱਡੀ ਉਪਲਬਧੀ ਹਾਸਲ ਕੀਤੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਾਂਗੇ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।